ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਸਾਰੇ ਕਿਸਾਨ ਵੀਰਾਂ ਦਾ ਸਵਾਗਤ ਕਰਦੇ ਹਾਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ। ਅਗਲੇ 3 ਦਿਨ ਦਾ ਮੌਸਮ 18, 19 ਅਤੇ 20 ਫਰਵਰੀ ਪੰਜਾਬ ਦੇ ਵਿੱਚ ਜੋ ਮੀਂਹ ਦੇ ਹਾਲਾਤ ਬਣ ਰਹੇ ਨੇ, ਉਸ ਦੇ ਮੱਦੇਨਜ਼ਰ ਪੰਜਾਬ ਵਿੱਚ ਕੀ ਹਾਲਾਤ ਨੇ, ਬੱਦਲਬਾਈ, ਠੰਡ, ਧੁੰਦ ਕਿਸ ਤਰੀਕੇ ਦੀ ਰਹੇਗੀ, ਕੀ ਮੀਂਹ ਦੇ ਜਿਹੜੇ ਚਾਂਸ ਨੇ ਉਹ ਕਿਸ ਤਰੀਕੇ ਦੇ ਨੇ, ਕੀ ਕਿਸਾਨਾਂ ਨੂੰ ਪਰਹੇਜ਼ ਕਰਨਾ ਚਾਹੀਦਾ ਜਾਂ ਨਹੀਂ, ਕੀ ਜਿਹੜੇ ਕਿਸਾਨ ਪਾਣੀ ਲਗਾ ਰਹੇ ਨੇ ਕੀ ਉਹ ਪਾਣੀ ਲਗਾ ਕੇ ਹਟ ਜਾਣ ਜਾਂ ਰੁਕ ਜਾਣ ਜਾਂ ਵੇਟ ਕਰ ਲੈਣ, ਉਹਨਾਂ ਬਾਰੇ ਸਾਰੀ ਅਪਡੇਟ ਦਵਾਂਗੇ। ਤੁਹਾਡੇ ਇਲਾਕੇ ਵਿੱਚ ਇਸ ਸਮੇਂ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਜਿਹੜੀ ਹੈ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ ਤਾਜ਼ਾ ਸੈਟਲਾਈਟ ਇਮੇਜ ਦੀ। ਫਿਲਹਾਲ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ, ਚੰਗੀ ਧੁੱਪ ਲੱਗ ਰਹੀ ਹੈ, ਪੱਛਮੀ ਹਵਾ ਚੱਲ ਰਹੀ ਹੈ, ਜਿਸ ਦੇ ਨਾਲ ਦਿਨ ਦੇ ਤਾਪਮਾਨ 23-24 ਡਿਗਰੀ ਪਾਰ ਕਰ ਚੁੱਕੇ ਨੇ। ਪਰ ਪਹਾੜੀ ਸਿਸਟਮ ਇੱਕ ਤੋਂ ਬਾਅਦ ਇੱਕ ਬਣ ਰਹੇ ਨੇ ਤੇ ਪੱਛਮੀ ਸਿਸਟਮ ਵੀ ਪੰਜਾਬ ਵੱਲ ਕੂਚ ਕਰ ਰਹੇ ਨੇ। ਇਹ ਪੱਛਮੀ ਸਿਸਟਮ ਪੰਜਾਬ ਵੱਲ 18 ਤਰੀਕ ਤੋਂ ਕੂਚ ਕਰਨੇ ਸ਼ੁਰੂ ਕਰ ਦੇਣਗੇ। 18 ਤਰੀਕ ਨੂੰ ਮੌਸਮ ਠੀਕ ਰਹੇਗਾ, ਪੱਛਮੀ ਹਵਾ ਚੱਲੇਗੀ, ਚੰਗੀ ਧੁੱਪ ਲੱਗੇਗੀ, ਦਿਨ ਦੇ ਤਾਪਮਾਨ 22, 23 ਲੈ ਕੇ 25 ਡਿਗਰੀ ਦੇ ਵਿਚਕਾਰ ਬਣੇ ਰਹਿਣਗੇ। ਪਰ ਜਿਹੜਾ ਮੇਨ ਬੱਦਲਵਾਈ ਦਾ ਅਸਰ ਹੈ 19 ਤਰੀਕ ਸਵੇਰ ਤੋਂ ਦੇਖਣ ਨੂੰ ਮਿਲੇਗਾ। 19 ਤਰੀਕ ਸਵੇਰ ਤੋਂ ਪੰਜਾਬ ਵਿੱਚ ਬੱਦਲੀ ਸਿਸਟਮ ਆਉਣ ਦੇ ਨਾਲ ਹਲਕਾ ਦਰਮਿਆਨਾ ਮੀਂਹ ਵਾਲਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ ਤੇ ਸ਼ਾਮ ਦੇ ਸਮੇਂ ਤੱਕ ਪੰਜਾਬ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਬਣਨੀ ਸ਼ੁਰੂ ਹੋ ਜਾਵੇਗੀ, ਜਿਸ ਦੇ ਨਾਲ ਕਿਣਮਣ ਕਣੀ ਅਤੇ ਮੀਂਹ ਦੇ ਹਾਲਾਤ 19 ਤਰੀਕ ਸ਼ਾਮ ਤੋਂ ਬਣਨੇ ਸ਼ੁਰੂ ਹੋ ਜਾਣਗੇ ਤੇ 20 ਤਰੀਕ ਨੂੰ ਪੰਜਾਬ ਦੇ ਲਗਭਗ ਹਰੇਕ ਜ਼ਿਲ੍ਹੇ ਵਿੱਚ ਇਹ ਸਿਸਟਮ ਪਹੁੰਚ ਜਾਣਗੇ ਤੇ ਹਲਕੇ ਤੋਂ ਦਰਮਿਆਨਾ ਮੀਂਹ, ਜਿਹੜੇ ਵਿੱਚ ਕਹਿ ਸਕਦੇ ਹਾਂ 75% ਤੱਕ ਦੇ ਜਿਹੜੇ ਚਾਂਸ ਹੁੰਦੇ ਨੇ, ਉਹ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ, ਜਿਸ ਨਾਲ ਉਮੀਦ ਹੈ ਕਿ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਸਾਨੂੰ 19 ਤਰੀਕ ਸ਼ਾਮ ਤੋਂ ਲੈ ਕੇ 20 ਤਰੀਕ ਸਵੇਰ ਤੱਕ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਗੱਲ ਕਰਾਂਗੇ ਕਿਸਾਨਾਂ ਨੂੰ ਪਾਣੀ ਲਗਾਉਣਾ ਰੁਕ ਜਾਣਾ ਚਾਹੀਦਾ ਜਾਂ ਨਹੀਂ, ਤਾਂ ਫਿਲਹਾਲ ਜਿਹੜੇ ਕਿਸਾਨਾਂ ਦਾ ਖੇਤ ਪਾਣੀ ਮੰਗ ਰਹੇ ਨੇ ਤਾਂ ਫਿਲਹਾਲ ਉਹ ਪਾਣੀ ਲਗਾ ਸਕਦੇ ਨੇ, ਕਿਉਂਕਿ ਹਜੇ 2 ਤੋਂ 3 ਦਿਨ ਪਏ ਨੇ। ਅਜਿਹੇ ਦੇ ਵਿੱਚ ਖੇਤ ਬੱਤ ਆ ਜਾਣਗੇ, ਕਿਉਂਕਿ ਜਿਹੜਾ ਇਹ ਮੀਂਹ ਹੈ ਹਲਕੇ ਤੋਂ ਦਰਮਿਆਨੇ ਸੁਭਾਅ ਦਾ ਹੈ, ਭਾਰੀ ਮੀਂਹ ਦੀ ਉਮੀਦ ਨਹੀਂ ਕੀਤੀ ਜਾ ਰਹੀ। ਪਰ ਹਾਂ, ਅਜਿਹਾ ਜ਼ਰੂਰ ਹੈ ਕਿ ਲਗਾਤਾਰ ਇਹ ਪੂਰਾ ਦਿਨ ਹਾਲਾਤ ਨੇ, ਪਰ ਹਵਾ ਦਾ ਰੁੱਖ ਅਗਰ ਬਦਲਦਾ ਹੈ ਤਾਂ ਕਿਤੇ ਨਾ ਕਿਤੇ ਮੀਂਹ ਦੇ ਚਾਂਸ ਵੀ ਘੱਟ ਸਕਦੇ ਨੇ। ਇਹ ਜਿਹੜੇ ਮੀਂਹ ਦੀ ਉਮੀਦ ਹੈ, ਇਸ ਦੇ ਨਾਲ ਜਿਹੜੇ ਕਿਸਾਨ ਵੀਰ ਉਮੀਦ ਕਰਦੇ ਨੇ ਕਿ ਜਿਨ੍ਹਾਂ ਖੇਤਾਂ ਨੂੰ ਹਜੇ ਪਾਣੀ ਲੇਟ ਲੱਗਿਆ ਸੀ ਪਹਿਲਾਂ, ਜਿਹਦੇ ਵਿੱਚ ਦਸੰਬਰ ਵਿੱਚ ਜਾਂ ਜਨਵਰੀ ਦੇ ਪਹਿਲੇ ਦਿਨਾਂ ਵਿੱਚ ਜਦੋਂ ਮੀਂਹ ਹੋਇਆ ਸੀ ਤਾਂ ਕਿਸਾਨ ਵੀਰਾਂ ਨੇ ਪਾਣੀ ਲੇਟ ਲਗਾਏ ਸਨ, ਤਾਂ ਅਜਿਹੇ ਦੇ ਵਿੱਚ ਉਹਨਾਂ ਕਿਸਾਨਾਂ ਨੂੰ ਰੁਕ ਜਾਣਾ ਚਾਹੀਦਾ ਹੈ। ਪਰ ਜਿਹੜੇ ਕਿਸਾਨਾਂ ਨੇ ਪਾਣੀ ਪਹਿਲਾਂ ਲਗਾ ਚੁੱਕੇ ਨੇ, ਕਾਫੀ ਸਮਾਂ ਹੋ ਚੁੱਕਿਆ ਖੇਤ ਦੇ ਵਿੱਚ, ਉਹਨਾਂ ਨੂੰ ਸਾਫ਼ ਪਤਾ ਲੱਗ ਰਿਹਾ ਕਿ ਖੇਤ ਪਾਣੀ ਮੰਗ ਰਿਹਾ ਅਤੇ ਕਣਕ ਦੀ ਜਿਹੜੀ ਫਸਲ ਹੈ ਉਹ ਕਿਤੇ ਨਾ ਕਿਤੇ ਮੁਰਝਾਣੀ ਸ਼ੁਰੂ ਹੋ ਚੁੱਕੀ ਹੈ ਪਾਣੀ ਦੀ ਕਮੀ ਕਾਰਨ, ਉਹ ਕਿਸਾਨ ਵੀਰ ਪਾਣੀ ਲਗਾ ਦੇਣ, ਕਿਉਂਕਿ 2-3 ਦਿਨਾਂ ਵਿੱਚ ਪਾਣੀ ਕਿਤੇ ਨਾ ਕਿਤੇ ਬੱਤ ਆ ਜਾਵੇਗਾ ਅਤੇ ਖੇਤ ਜਿਹੜੇ ਆਪਣੇ ਆਪ ਨੂੰ ਸੰਭਾਲ ਲੈਣਗੇ। ਪਰ ਜਿਹੜੇ ਖੇਤ ਡਾਕਰ ਜ਼ਮੀਨਾਂ ਨੇ, ਜਿਨ੍ਹਾਂ ਵਿੱਚ ਪਾਣੀ 2-2 3 ਦਿਨ ਨਹੀਂ ਸੁੱਕਦਾ, ਉਹ ਕਿਸਾਨ ਵੀਰ ਹਜੇ ਰੁਕ ਜਾਣ, 1 ਤੋਂ 2 ਦਿਨ ਕੋਈ ਵੱਡਾ ਵਕਫਾ ਨਹੀਂ ਹੈ। 17 ਤਰੀਕ ਤੋਂ 19 ਤਰੀਕ ਦੇ ਵਿਚਕਾਰ 2 ਦਿਨ ਬਚੇ ਨੇ ਹਜੇ, ਅਤੇ ਅਗਰ 20 ਤਰੀਕ ਨੂੰ ਭਾਰੀ ਮੀਂਹ ਹੁੰਦਾ ਤਾਂ ਉਹਨਾਂ ਦੇ ਖੇਤ ਦਾ ਨੁਕਸਾਨ ਹੋ ਸਕਦਾ ਹੈ। ਪਰ ਅਗਰ ਤੁਸੀਂ ਪਾਣੀ ਲਗਾਉਣਾ ਵੀ ਹੈ ਤਾਂ ਇੱਕ ਕਿਆਰੇ ਤੋਂ ਦੂਜੇ ਕਿਆਰੇ ਵਿੱਚ ਪਾਣੀ ਲਗਾਓ ਤਾਂ ਕਿ ਤੁਹਾਡੇ ਜਿਹੜੇ ਖੇਤਾਂ ਦੇ ਵਿੱਚ ਪਾਣੀ ਆਵੇ।
ਤਾਂ ਘੱਟੋ ਘੱਟ ਉਹ ਇੱਕ ਤੋਂ ਦੂਜੇ ਕਿਆਰੇ ਵਿੱਚ ਨਿਕਲ ਕੇ ਪਾਣੀ ਦੀ ਮਾਤਰਾ ਘੱਟ ਜਾਵੇ। ਹਲਕਾ ਪਾਣੀ ਜਿਹਨੂੰ ਆਪਾਂ ਕਹਿੰਦੇ ਆ, ਤੁਸੀਂ ਉਹ ਲਗਾ ਸਕਦੇ ਹੋ, ਕਿਉਂਕਿ 20 ਤਰੀਕ ਨੂੰ ਜਿਹੜਾ ਮੀਂਹ ਦੇ ਹਾਲਾਤ ਨੇ, ਇਹਨਾਂ ਬਾਰੇ ਪ੍ਰੈਡਿਕਸ਼ਨ ਕਰਨੀ ਥੋੜ੍ਹੀ ਜਿਹੀ ਔਖੀ ਹੋ ਰਹੀ ਹੈ, ਕਿਉਂਕਿ ਵੈਸਟਰਨ ਡਿਸਟਰਬੈਂਸ ਦਾ ਮੀਂਹ ਹੈ ਅਤੇ ਵੈਸਟਰਨ ਡਿਸਟਰਬੈਂਸ ਦਾ ਮੀਂਹ ਕਦੀ ਵੀ ਇੱਕ ਸਮਾਨ ਨਹੀਂ ਪੈਂਦਾ ਹਰੇਕ ਕਿਸੇ ਵੀ ਜ਼ਿਲ੍ਹੇ ਵਿੱਚ। ਜਿਵੇਂ ਕਿ ਪੰਜਾਬ ਦੇ ਉੱਤਰੀ ਅਤੇ ਪੂਰਬੀ ਪਾਸੇ ਵਿੱਚ ਇਸ ਦਾ ਅਸਰ ਘੱਟ ਹੈ, ਪਰ <coughs> ਸੋਰੀ, ਉੱਤਰੀ ਅਤੇ ਪੂਰਬੀ ਹਿੱਸੇ ਵਿੱਚ ਇਹਦਾ ਅਸਰ ਜ਼ਿਆਦਾ ਹੈ ਅਤੇ ਪੱਛਮੀ ਹਿੱਸੇ ਵਿੱਚ ਘੱਟ ਹੈ। ਜਿਹੜੇ ਜ਼ਿਆਦਾ ਜ਼ਿਲ੍ਹੇ ਇਹਦੇ ਵਿੱਚ ਅੰਦਰ ਆਉਂਦੇ ਦਿਖਾਈ ਦੇ ਰਹੇ ਨੇ, ਉਹ ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ ਤੋਂ ਹੁੰਦੀ ਹੋਈ ਬੈਲਟ, ਚੰਡੀਗੜ੍ਹ, ਮੋਹਾਲੀ, ਕੁਰਾਲੀ, ਪਟਿਆਲਾ, ਸੰਗਰੂਰ, ਫਤਿਹਗੜ੍ਹ ਸਾਹਿਬ, ਇਹ ਜਿਹੜੀ ਬੈਲਟ ਇਹਦੇ ਵਿੱਚ ਜ਼ਿਆਦਾ ਅਸਰ ਇਸ ਦਾ ਫਿਲਹਾਲ ਬਣਦਾ ਹੋਇਆ ਦਿਖਾਈ ਦੇ ਰਿਹਾ। ਪਰ ਨਵੀਂ ਅਪਡੇਟ ਜਦੋਂ ਵੀ ਪ੍ਰਾਪਤ ਹੋਵੇਗੀ, ਤੁਹਾਡੇ ਤੱਕ ਜਾਣਕਾਰੀ ਸਭ ਤੋਂ ਪਹਿਲਾਂ ਲੈ ਕੇ ਹਾਜ਼ਰ ਹੋਵਾਂਗੇ। ਇਹ ਸੀ ਜੀ ਅਪਡੇਟ ਆਉਂਦੇ ਮੀਂਹ ਦੀ, 18, 19 ਅਤੇ 20 ਤਰੀਕ ਦੇ ਮੌਸਮ ਦੀ। ਅਗਲੀ ਜਾਣਕਾਰੀਆਂ ਜਦੋਂ ਪ੍ਰਾਪਤ ਹੋਣਗੀਆਂ, ਉਦੋਂ ਹੀ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।